ਖੇਡ ਵਿਭਾਗ ਪੰਜਾਬ ਵੱਲੋਂ ਖੇਡਾਂ ਵਤਨ ਪੰਜਾਬ ਦੀਆਂ ਦੋ ਹਜ਼ਾਰ ਚੌਵੀ ਅਧੀਨ ਬਲਾਕ ਪੱਧਰੀ, ਜ਼ਿਲ੍ਹਾ ਪੱਧਰੀ ਅਤੇ ਰਾਜ ਪੱਧਰੀ ਖੇਡਾਂ ਕਰਵਾਈਆਂ ਜਾ ਰਹੀਆਂ ਹਨ। ਪੂਰੇ ਪੰਜਾਬ ਦੇ ਨੌਜਵਾਨਾਂ ਨੂੰ ਖੇਡਾਂ ਨਾਲ ਜੋੜਨ ਦੇ ਉਦੇਸ਼ ਨਾਲ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਖੇਡਾਂ ਵਤਨ ਪੰਜਾਬ ਦੀਆਂ ਸ਼ੁਰੂ ਕਰਵਾਈਆਂ ਗਈਆਂ ਸਨ, ਜੋ ਕਿ ਤੀਸਰੇ ਸਾਲ ਦੇ ਵਿੱਚ ਪ੍ਰਵੇਸ਼ ਕਰ ਗਈਆਂ ਹਨ। ਖੇਡਾਂ ਵਿੱਚ ਭਾਗ ਲੈਣ ਵਾਲੇ ਖਿਡਾਰੀਆਂ ਨੂੰ ਸੂਬਾ ਪੱਧਰ ਦੀ ਖੇਡਾਂ ਵਿੱਚ ਜੇਤੂ ਰਹਿਣ ਤੋਂ ਬਾਅਦ ਨਗਦ ਇਨਾਮ ਰਾਸ਼ੀ ਦੇ ਕੇ ਵੀ ਸਨਮਾਨਿਤ ਕੀਤਾ ਜਾਂਦਾ ਹੈ। ਇਹ ਪ੍ਰਗਟਾਵਾ ਵਿਭੂਤੀ ਸਰਮਾ, ਚੇਅਰਮੈਨ, ਪੰਜਾਬ ਟੂਰਿਜ਼ਮ ਡਿਵੈਲਪਮੈਂਟ ਕਾਰਪੋਰੇਸ਼ਨ ਪੰਜਾਬ ਨੇ ਅੱਜ ਜ਼ਿਲ੍ਹਾ ਪਠਾਨਕੋਟ ਦੇ ਅੰਦਰ ਬਲਾਕ ਪੱਧਰੀ ਖੇਡਾਂ ਵਤਨ ਪੰਜਾਬ ਦੀਆਂ ਦੀ ਸ਼ੁਰੂਆਤ ਕਰਨ ਮਗਰੋਂ ਕੀਤਾ। ਜ਼ਿਕਰਯੋਗ ਹੈ ਕਿ ਜ਼ਿਲ੍ਹਾ ਪਠਾਨਕੋਟ ਵਿਖੇ ਜ਼ਿਲ੍ਹਾ ਖੇਡ ਅਫਸਰ ਲਵਜੀਤ ਸਿੰਘ ਦੀ ਪ੍ਰਧਾਨਗੀ ਵਿੱਚ ਅਰੁਣ ਸ਼ਰਮਾ, ਜ਼ਿਲ੍ਹਾ ਸਪੋਰਟਸ ਕੋਆਰਡੀਨੇਟਰ ਦੇ ਸਹਿਯੋਗ ਨਾਲ ਬਲਾਕ ਪੱਧਰੀ ਖੇਡਾਂ ਵਤਨ ਪੰਜਾਬ ਦੀਆਂ ਕਰਵਾਈਆਂ ਜਾ ਰਹੀਆਂ ਹਨ। Lucky Saroj, K R T News Network.
ਜੀ ਸਰ। ਖੇਡਾਂ ਵਤਨ ਪੰਜਾਬ ਦੀਆਂ ਅ, ਤੀਸਰਾ ਐਡੀਸ਼ਨ ਥਰਡ ਈਅਰ ਦੇ ਵਿੱਚ ਜਿਹੜਾ ਸ਼ੁਰੂ ਕਰ ਰਿਹਾ ਔਰ ਸੀਐਮ ਸਾਹਿਬ ਨੇ ਉਨੱਤੀ ਅਗਸਤ ਨੂੰ ਖੇਡਾਂ ਵਤਨ ਪੰਜਾਬ ਦੀਆਂ ਦਾ ਜਿਹੜਾ ਅ, ਮਹੂਰਤ ਸੀਗਾ, ਉਹ ਸ਼ੁਰੂ ਕੀਤਾ ਉੱਥੋਂ। ਉਸ ਤੋਂ ਬਾਅਦ ਜ਼ਿਲ੍ਹਾ ਲੈਵਲ ਤੇ, ਬਲਾਕ ਲੈਵਲ ਤੇ ਇਹ ਜਿਹੜੀਆਂ ਗੇਮਾਂ ਆ, ਇਹ ਚੱਲ ਰਹੀਆਂ ਨੇ। ਅੱਜ ਡੀਐਸਐਸ ਸਾਹਿਬ, ਸਾਡੇ ਅ, ਜਿਹੜੇ ਜ਼ਿਲ੍ਹਾ ਖੇਡ ਅਫਸਰ ਨੇ, ਇਹਨਾਂ ਨੇ ਅ, ਦੱਸਿਆ ਕਿ ਅ, ਇਸੇ ਤਰ੍ਹਾਂ ਬਲਾਕ ਲੈਵਲ ਤੋਂ ਬਾਅਦ ਫਿਰ ਜ਼ਿਲ੍ਹਾ ਲੈਵਲ ਤੇ ਜਿਹੜਾ ਹੈ ਉਹ ਹੋਣਗੀਆਂ, ਫਿਰ ਉਸ ਤੋਂ ਬਾਅਦ ਸਟੇਟ ਲੈਵਲ ਤੇ ਹੋਣਗੀਆਂ। ਸੋ ਮੈਂ ਅ, ਸਾਰੇ ਆਪਣੇ ਬੱਚਿਆਂ ਨੂੰ ਅ, ਇੱਕ ਅ, ਬੜਾ ਅੱਛਾ ਇੱਕ ਅਵਸਰ ਮਿਲਿਆ ਹੈ ਪੰਜਾਬ ਸਰਕਾਰ ਵੱਲੋਂ ਕਿ ਸਰਕਾਰ ਨੇ ਖੇਡਾਂ ਵਾਸਤੇ ਬਹੁਤ ਹੀ ਜ਼ਿਆਦਾ ਜਿਹੜੀ ਹੈ ਰੁਚੀ ਲਈ ਹੈ ਸਾਡੇ ਸੀਐਮ ਸਾਹਿਬ ਨੇ। ਅ, ਤੁਸੀਂ ਦੇਖਿਆ ਹੋਣਾ ਪਿੱਛੇ ਅ, ਪਿਛਲੇ ਦਿਨਾਂ ਓਲੰਪਿਕ ਦੇ ਵਿੱਚ ਜਿਹੜੇ ਬੱਚਿਆਂ ਨੇ ਹਿੱਸਾ ਲਿਆ, ਉਹਨਾਂ ਨੂੰ ਪੰਦਰਾਂ ਲੱਖ ਤੋਂ ਲੈ ਕੇ ਇੱਕ ਕਰੋੜ ਰੁਪਏ ਤੱਕ ਦੇ ਜਿਹੜੇ ਇਨਾਮ ਜਿਹੜੇ ਆ, ਉਹ ਸੀਐਮ ਸਾਹਿਬ ਨੇ ਆਪਣੇ ਹੱਥੋਂ ਵੰਡੇ ਆ। ਔਰ ਮੈਂ ਸੀਐਮ ਸਾਹਿਬ ਦਾ ਬਹੁਤ ਬਹੁਤ ਸ਼ੁਕਰਗੁਜ਼ਾਰ ਵੀ ਹਾਂ ਕਿ ਸਾਡੇ ਅ, ਜ਼ਿਲ੍ਹਾ ਪਠਾਨਕੋਟ ਜਿਹੜਾ ਥੋੜਾ ਪਿਛੜਿਆ ਹੋਇਆ ਵੀ ਹੈ, ਉਹ ਇੱਥੇ ਇਹਦੇ ਤੇ ਬਹੁਤ ਜ਼ਿਆਦਾ ਫੋਕਸ ਆਪਣੇ ਸੀਐਮ ਸਾਹਿਬ ਰੱਖ ਰਹੇ ਨੇ। ਅ, ਅੱਜ ਹੀ ਅਖਬਾਰ ਦੇ ਵਿੱਚ ਆਇਆ ਕਿ ਚਮਰੋੜ ਦੇ ਵਿੱਚ ਬਹੁਤ ਵੱਡੀ ਇੱਕ ਪਲੈਨਿੰਗ ਚੱਲ ਰਹੀ ਹੈ ਕਿ ਜਿਸ ਦੇ ਵਿੱਚ ਉੱਥੇ ਅ, ਹੋਟਲ ਔਰ ਬਾਹਰਲੇ ਲੋਕ ਜਿਹੜੇ ਆ ਕੇ ਉੱਥੇ ਬਿਜ਼ਨਸ ਖੋਲ੍ਹਣਗੇ ਔਰ ਪਠਾਨਕੋਟ ਦਾ ਜਿਹੜਾ ਬਿਜ਼ਨਸ ਉਹ ਵਧੇਗਾ। ਸੋ ਮੈਂ ਸੀਐਮ ਸਾਹਿਬ ਦਾ ਬਹੁਤ ਬਹੁਤ ਧੰਨਵਾਦੀ ਹਾਂ ਕਿ ਸਾਡੇ ਪਠਾਨਕੋਟ ਵਾਸਤੇ ਉਹ ਇੰਨਾ ਕੁਝ ਕਰ ਰਹੇ ਨੇ। ਸਾਡੇ ਅ, ਬੜੇ ਯੰਗ ਜਿਹੜੇ ਅ, ਖੇਡ ਅਫਸਰ ਨੇ, ਜ਼ਿਲ੍ਹਾ ਖੇਡ ਅਫਸਰ ਜਿਹੜੇ ਹੁਣੀ ਦੋ ਦਿਨ ਹੋਏ ਇਹਨਾਂ ਨੂੰ ਆਏ ਦੇ, ਇਹ ਬੜਾ ਇੱਕ ਅੱਛਾ, ਅੱਜ ਦੇਖ ਕੇ ਇੱਥੇ ਇਸ ਏਰੀਆ ਦਾ ਮਾਹੌਲ ਦੇਖ ਕੇ ਬੜੀ ਖੁਸ਼ੀ ਹੋਈ ਹੈ ਕਿ ਅ, ਸੈਂਕੜਿਆਂ ਦੀ ਤਾਦਾਦ ਦੇ ਵਿੱਚ ਬੱਚੇ ਜਿਹੜੇ ਆ ਉਹ ਅੱਜ ਪਾਰਟਿਸਿਪੇਟ ਕਰ ਰਹੇ ਨੇ ਔਰ ਅ, ਬੱਚਿਆਂ ਜ- ਬੜੀ ਖੁਸ਼ੀ ਹੁੰਦੀ ਹੈ ਬੱਚਿਆਂ ਨੂੰ ਇਹ ਦੇਖ ਕੇ ਵੀ ਜਿਸਲੇ ਬੱਚੇ ਇਹਨਾਂ ਗੇਮਾਂ ਦੇ ਵਿੱਚ ਆਉਂਦੇ ਆ। ਇਹੋ ਹੀ ਬੱਚੇ ਜਿਹੜੇ ਆ ਅੱਗੇ ਜਾਂਦੇ ਆ। ਅੱਜ ਇਹ ਬਲਾਕ ਲੈਵਲ ਤੇ ਖੇਡ ਰਹੇ ਆ, ਕੱਲ੍ਹ ਡਿਸਟ੍ਰਿਕਟ ਤੇ, ਫਿਰ ਸਟੇਟ ਤੇ ਜਾਣਗੇ, ਫਿਰ ਉਸ ਤੋਂ ਬਾਅਦ ਨੈਸ਼ਨਲ ਖੇਡਣਗੇ, ਫਿਰ ਉਸ ਤੋਂ ਬਾਅਦ ਇਹ ਏਸ਼ੀਆ ਗੇਮ ਦੇ ਵਿੱਚ, ਓਲੰਪੀਆਡ ਦੇ ਵਿੱਚ, ਮਤਲਬ ਹਰ ਜਗ੍ਹਾ ਹਿੱਸਾ ਲੈਣਗੇ। ਸੋ ਮੇਨ ਨਰਸਰੀ ਜਿਹੜੀ ਹੈ ਉਹ ਇੱਥੋਂ ਹੈ, ਇੱਥੋਂ ਬੱਚਿਆਂ ਨੇ ਸ਼ੁਰੂਆਤ ਕਰਨੀ ਹੈ ਔਰ ਜਿਹੜੇ ਬੱਚੇ ਟੈਲੈਂਟ ਹੋਣਗੇ ਉਹ ਉਹ ਆਪਣੇ ਆਪ ਜਿਹੜੇ ਉਹ ਅੱਗੇ ਨਿਕਲ ਜਾਂਦੇ। ਤੋ ਮੇਰੇ ਨਾਲ ਅਰੁਣ ਜੀ, ਅਰੁਣ ਸ਼ਰਮਾ ਜੀ ਸਾਡੇ, ਜਿਹੜੇ ਇਹ ਗੇਮਾਂ ਆਲਰੇਡੀ ਇੱਥੇ ਦੇਖਦੇ ਵੀ ਸੀਗੇ ਔਰ ਇਹ ਬੜਾ ਅੱਛਾ ਇਹਨਾਂ ਦਾ ਉਪਰਾਲਾ ਹੈ। ਸ਼ੁਰੂ ਤੋਂ ਡੀਐਸਓ ਸਾਹਿਬ ਇਹ ਸ਼ੁਰੂ ਤੋਂ ਹੀ ਲੱਗੇ ਨੇ ਔਰ ਇਹਨਾਂ ਨੇ ਬਹੁਤ ਮਿਹਨਤ ਕੀਤੀ ਹੈ।
ਹਾਂਜੀ ਹਾਂਜੀ ਕੈਸ਼ ਪ੍ਰਾਈਜ਼ ਵੀ ਸਟੇਟ ਲੈਵਲ ਤੇ ਮਿਲਦਾ ਜੀ, ਦਸ ਸੱਤ ਪੰਜ
ਤੇ ਤੇ ਉਸ ਤੋਂ ਬਾਅਦ ਮਤਲਬ ਬੱਚੇ ਉਸ ਤੋਂ ਬਾਅਦ ਜਿਹੜੇ ਬੱਚੇ ਅੱਗੇ ਜਾਣਗੇ ਉਹਨਾਂ ਨੂੰ ਸਟੇਟ ਲੈਵਲ ਤੇ ਕੈਸ਼ ਪ੍ਰਾਈਜ਼ ਜਿਹੜਾ ਹੈ ਉਹ ਮੇਰੇ ਖਿਆਲ ਕਿੰਨਾ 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 ਕਰੋੜ ਰੱਖੇ ਦਾ ਆ, ਉਹ ਮਤਲਬ ਦਸ ਹਜ਼ਾਰ, ਸੱਤ ਹਜ਼ਾਰ, ਪੰਜ ਹਜ਼ਾਰ, ਇਸ ਤਰੀਕੇ ਦੇ ਨਾਲ ਗੇਮਾਂ ਦੇ ਵਿੱਚ ਜਿਹੜਾ ਉਹ ਆਪਣਾ ਪ੍ਰਾਈਜ਼ ਦਿੱਤੇ ਜਾਣਗੇ।
ਆ ਜਿਹੜੇ ਬੱਚੇ ਜਾਣਗੇ ਅੱਗੇ ਸਟੇਟ ਲੈਵਲ ਤੇ, ਸਟੇਟ ਲੈਵਲ ਹਰ ਸਾਲ ਦਸ ਹਜ਼ਾਰ ਫਸਟ ਨੂੰ, ਫਸਟ ਨੂੰ ਦਸ ਹਜ਼ਾਰ ਹੈ ਜੀ, ਸੈਕਿੰਡ ਨੂੰ ਸੱਤ ਜਾਂ ਪੰਜ ਆ ਜੀ। ਹਾਂਜੀ ਹਾਂਜੀ ਸਾਰੀਆਂ ਗੇਮਾਂ 'ਚ
ਸੀਐਮ ਸਾਹਿਬ ਨੇ ਮੇਰੇ ਖਿਆਲ ਦਸ ਕਰੋੜ ਦਾ ਪ੍ਰਾਈਜ਼ ਵੰਡਿਆ ਪਿੱਛੇ, ਪਿਛਲੇ ਸਾਲ ਸਾਢੇ ਨੌ ਦਸ ਕਰੋੜ ਦਾ ਜਿਹੜਾ ਪ੍ਰਾਈਜ਼ ਉਹ ਦਿੱਤੇ ਆ।
ਸਾਢੇ ਨੌ ਕਰੋੜ ਲਾਸਟ ਈਅਰ ਮੰਗੇ। ਹਾਂਜੀ,
ਇਸ ਸਾਲ ਜਿਹੜਾ ਹੈ ਉਸ ਤੋਂ ਵਧਾ ਕੇ ਹੋਰ ਰੱਖੇ ਨੇ। ਕਰੋੜਾਂ ਦੇ 'ਚ ਜਿਹੜਾ ਪ੍ਰਾਈਜ਼ ਹੈ ਉਹ ਲੋਕਾਂ ਨੂੰ ਜਿਹੜਾ ਉਹ ਬੱਚਿਆਂ ਨੂੰ ਜਿਹੜਾ ਉਹ ਦਿੱਤਾ ਜਾਏਗਾ, ਤਾਂ ਕਿ ਬੱਚਿਆਂ ਨੂੰ ਥੋੜ੍ਹਾ ਮਨ ਦੇ ਵਿੱਚ ਆਵੇ ਕਿ ਅਸੀਂ ਗੇਮਾਂ ਦੇ ਵਿੱਚ ਹਿੱਸਾ ਲੈਣਾ। ਕੁਛ ਬੱਚੇ ਜਿਹੜੇ ਆ ਉਹ ਘਰੋਂ ਵਿਚਾਰੇ ਥੋੜ੍ਹੇ ਗਰੀਬ ਵੀ ਹੁੰਦੇ ਆ, ਉਹਨਾਂ ਵਾਸਤੇ ਵੀ ਜਿਹੜਾ ਹੈ ਸਰਕਾਰ ਉਹ ਕਰ ਰਹੀ ਹੈ ਉਪਰਾਲਾ ਕਿ ਉਹਨਾਂ ਨੂੰ ਕੋਚਿੰਗ ਦਈਏ ਔਰ ਫ੍ਰੀ ਕੋਚਿੰਗ ਜਿਹੜੀ ਆ ਉਹਨਾਂ ਨੂੰ ਮਿਲੇ, ਤਾਂ ਕਿ ਬੱਚੇ ਜਿਹੜਾ ਕੋਈ ਵੀ ਜਿਹੜਾ ਸਾਡਾ ਬੱਚਾ ਹੈ ਜਿਹਦੇ ਵਿੱਚ ਇੱਕ ਪ੍ਰਤਿਭਾ ਹੈ ਉਹ ਕਿਤੇ ਅੰਦਰ ਲੁੱਕ ਕੇ ਨਾ ਰਹਿ ਜਾਏ। ਅਗਰ ਅਸੀਂ ਉਹਨਾਂ ਨੂੰ ਉਭਾਰਾਂਗੇ ਤਾਂ ਉਹ ਬੱਚੇ ਜਿਹੜੇ ਬਹੁਤ ਦੂਰ ਅੱਗੇ ਜਿਹੜੇ ਉਹ ਪਹੁੰਚਣਗੇ।
ਇਹ ਬੱਚਿਆਂ ਦਾ ਖਾਣੇ ਦਾ ਵੀ ਪ੍ਰਬੰਧ ਸਾਰਾ ਬਹੁਤ ਵਧੀਆ ਕੀਤਾ ਜੀ ਆਪਾਂ, ਖਾਣੇ ਦਾ ਵੀ
ਤੇ ਇੱਥੇ ਸਾਡੇ ਜ਼ਿਲ੍ਹਾ ਖੇਡ ਅਫਸਰ ਸਾਹਿਬ ਕਹਿ ਰਹੇ ਨੇ ਕਿ ਖਾਣੇ ਦਾ ਵੀ ਇੱਥੇ ਪ੍ਰਬੰਧ ਹੈ ਤੇ ਉਹ ਮੇਰੇ ਖਿਆਲ ਜੋ ਵੀ ਸਰਕਾਰ ਵੱਲੋਂ ਸਹੂਲਤਾਂ ਹੈ ਉਹ ਸਾਰੀਆਂ ਦਿੱਤੀਆਂ ਜਾਣਗੀਆਂ, ਤਾਂ ਕਿ ਅਸੀਂ ਆਪਣੀ ਖੇਡਾਂ ਨੂੰ ਜਿਹੜਾ ਉਹ ਪ੍ਰਮੋਟ ਕਰੀਏ ਔਰ ਆਸ ਕਰਦੇ ਹਾਂ ਕਿ ਪੰਜਾਬ ਜਿਹੜਾ ਹੈ ਉਹ ਨੰਬਰ ਵਨ ਪੂਰੇ ਹਿੰਦੁਸਤਾਨ 'ਚ ਆਏਗਾ ਖੇਡਾਂ ਦੇ ਰੂਪ ਦੇ ਵਿੱਚ, ਕਿਉਂਕਿ ਅਸੀਂ ਇੱਥੋਂ ਹੀ ਬੱਚੇ ਜਦੋਂ ਇਹ ਇਹੋ ਹੀ ਨਰਸਰੀ ਹੈ, ਇੱਥੋਂ ਬੱਚੇ ਪੈਦਾ ਕਰਾਂਗੇ, ਇਹ ਬੱਚੇ ਅੱਗੇ ਜਾ ਕੇ ਜਿਹੜਾ ਨਾ ਉਹ ਗੇਮਾਂ ਖੇਡਣਗੇ, ਬੜਾ ਉੱਚਾ ਜਾਵਾਂਗੇ।
ਬਹੁਤ ਵਧੀਆ ਬੱਚਿਆਂ ਦਾ ਕੀਤਾ ਗਿਆ ਜੀ।
ਤਾਂ ਮੇਰੇ ਸਾਰੇ ਬੱਚਿਆਂ ਨੂੰ ਅੱਜ ਵਧਾਈ ਵੀ ਹੈ ਔਰ ਮੇਰਾ ਆਸ਼ੀਰਵਾਦ ਵੀ ਹੈ ਕਿ ਬੱਚੇ ਅੱਛੀ ਤਰ੍ਹਾਂ ਖੇਡਣ, ਆਪਣੇ ਮਾਂ-ਬਾਪ ਦਾ ਔਰ ਆਪਣੇ ਜਿਹੜੇ ਇਹਨਾਂ ਦੇ ਕੋਚ ਕੋਚ ਹੈਗੇ ਜਿਹੜੇ ਇਹਨਾਂ ਨੂੰ ਪੜ੍ਹਾਉਂਦੇ ਨੇ ਜਾਂ ਜਿਹੜੇ ਇਹਨਾਂ ਨੂੰ ਟ੍ਰੇਨ ਕਰਦੇ ਨੇ, ਉਹਨਾਂ ਸਾਰਿਆਂ ਦਾ ਨਾਂ ਔਰ ਸਰਕਾਰ ਦਾ ਨਾਂ ਜਿਹੜਾ ਉਹ ਰੋਸ਼ਨ ਕਰਨ। ਧੰਨਵਾਦ
ਜੀ ਸਰ। ਅੱਜ ਖੇਡਾਂ ਵਤਨ ਪੰਜਾਬ ਦੀਆਂ ਦਾ ਪਠਾਨਕੋਟ ਦੇ ਬਲਾਕ ਜਿਹੜਾ ਉਹ ਸਟਾਰਟ ਹੋ ਚੁੱਕਾ ਆ ਔਰ ਮੈਂ ਸਾਰੇ ਪਠਾਨਕੋਟ ਵਾਸੀਆਂ ਨੂੰ ਅਪੀਲ ਕਰ ਰਿਹਾ ਹਾਂ ਵੀ ਤੁਸੀਂ ਵੱਧ ਚੜ੍ਹ ਕੇ ਇਹਨਾਂ ਖੇਡਾਂ ਵਿੱਚ ਪਾਰਟੀਸਪੇਟ ਕਰੋ। ਅੱਜ ਟੀਮ ਗੇਮਸ ਜਿਹੜੀਆਂ ਉਹਨਾਂ ਦਾ ਕੰਪੀਟੀਸ਼ਨ ਹੋ ਰਿਹਾ, ਐਥਲੈਟਿਕਸ ਦਾ ਕੱਲ੍ਹ ਹੋਏਗਾ ਔਰ ਅੱਜ ਬਹੁਤ ਹੀ ਭਾਰੀ ਉਤਸ਼ਾਹ ਆ ਬੱਚਿਆਂ ਦੇ ਵਿੱਚ, ਬਹੁਤ ਐਂਟਰੀ ਜਿਹੜੀ ਆ ਬੱਚਿਆਂ ਦੀ, ਬਹੁਤ ਜ਼ਿਆਦਾ ਪਾਰਟੀਸਪੇਸ਼ਨ ਵੱਧ ਗਈ ਆ ਔਰ ਇਹ ਬਹੁਤ ਖੁਸ਼ੀ ਵਾਲੀ ਗੱਲ ਆ ਵੀ ਸੀਐਮ ਸਾਹਿਬ ਦੇ ਉਪਰਾਲਾ ਜਿਹੜਾ ਸੀ ਉਹ ਇੱਕ ਹੁਣ ਜਿਹੜਾ ਆ ਛੋਟਾ ਜਿਹਾ ਰੁੱਖ ਸੀ ਉਹ ਵੱਡੇ ਦਰਖਤ ਦੀ ਵੱਲ ਬਣ ਰਿਹਾ ਆ ਔਰ ਬੱਚੇ ਦਿਨ ਬ ਦਿਨ ਗੇਮਾਂ ਦੇ ਨਾਲ ਜੁੜ ਰਹੇ ਨੇ ਵੱਧ ਤੋਂ ਵੱਧ।
ਔਰ ਅਸੀਂ ਬਾਕੀ ਬਲਾਕਾਂ ਦੇ ਵਿੱਚ ਵੀ ਸਾਰਿਆਂ ਨੂੰ ਅਪੀਲ ਕਰਦੇ ਹਾਂ ਵੀ ਵੱਧ ਤੋਂ ਵੱਧ ਪਾਰਟੀਸਪੇਸ਼ਨ ਕਰੋ ਔਰ ਆਪਣਾ ਜਿਹੜਾ ਆ ਪਠਾਨਕੋਟ ਦਾ ਨਾਂ ਆ, ਉਹ ਤੁਸੀਂ ਪੰਜਾਬ ਦੇ ਵਿੱਚ ਸਟੇਟ ਗੇਮਾਂ 'ਚ ਜਾ ਕੇ ਰੋਸ਼ਨ ਕਰੋ। ਔਰ ਡਿਸਟ੍ਰਿਕਟ ਗੇਮ ਇਸ ਤੋਂ ਬਾਅਦ ਹੋਣਗੀਆਂ ਔਰ ਉਹਦੇ ਵਿੱਚ ਵੀ ਤੁਹਾਨੂੰ ਵਧੀਆ ਸਾਰੀਆਂ ਸਹੂਲਤਾਂ ਮਿਲਣਗੀਆਂ ਔਰ ਉੱਥੋਂ ਤੁਸੀਂ ਆਪਣਾ ਡਿਸਟ੍ਰਿਕਟ ਗੇਮਾਂ ਤੋਂ ਜਿੱਤ ਕੇ ਔਰ ਅੱਗੇ ਜਦੋਂ ਸਟੇਟ ਗੇਮਾਂ 'ਚ ਜਾਓਗੇ, ਔਰ ਅਸੀਂ ਸਾਰੇ ਹੀ ਪਠਾਨਕੋਟ ਵਾਸੀ, ਮੇਰੇ ਨਾਲ ਸਰ ਖੜੇ ਆ, ਅਰੁਣ ਸਰ ਆ, ਅਸੀਂ ਸਾਰੇ ਉਹਨਾਂ ਨੂੰ ਵੀ ਬਹੁਤ ਹੀ ਵਧੀਆ ਤਰੀਕੇ ਨਾਲ ਅੱਗੇ ਆਪਣੇ ਪਠਾਨਕੋਟ ਦੀ ਅਗਵਾਈ ਕਰਨ ਭੇਜਾਂਗੇ ਔਰ ਉਹ ਬੱਚੇ ਮੈਡਲ ਲੈ ਕੇ ਵਾਪਸ ਆਉਣ ਔਰ ਉੱਥੋਂ ਕੈਸ਼ ਪ੍ਰਾਈਜ਼ ਵੀ ਸੀਐਮ ਸਾਹਿਬ ਦੇਣਗੇ ਔਰ ਸਾਡਾ ਅਸੀਂ ਵੀ ਉਹਨਾਂ ਦਾ ਵਧੀਆ welcome ਕਰਾਂਗੇ ਆ ਕੇ, ਔਰ ਜਿਹੜੇ ਬੱਚੇ ਉੱਥੇ ਸਟੇਟ ਲੈਵਲ ਤੇ ਪਠਾਨਕੋਟ ਦਾ ਨਾਮ ਰੋਸ਼ਨ ਕਰਨਗੇ। ਧੰਨਵਾਦ, thank you.